ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ ਤੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ, ਤੇ ਵਾਹਿਗੁਰੂ ਜੀ ਕਰੇ ਕਿ ਦੀਵਾਲੀ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰੀ ਹੋਵੇ ਤੇ ਵਧੀਆ ਵਧੀਆ ਤੁਸੀਂ ਇੰਜੋਏ ਕਰੋ। ਤੇ ਅੱਜ ਹੈਗੀ ਆ ਜੀ 21 ਤਰੀਕ ਤੇ ਆਪਾਂ ਮਨਾ ਰਹੇ ਹਾਂ ਜੀ 21 ਤਰੀਕ ਦੀ ਦੀਵਾਲੀ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਦੀਵਾਲੀ 21 ਤਰੀਕ ਦੀ ਮਨਾ ਰਹੀ ਆ, 20 ਤਰੀਕ ਦੀ ਮਨਾਈ ਆ ਕਿ 21 ਤਰੀਕ ਦੀ ਮਨਾ ਰਹੇ ਹੋ। ਤੇ ਅੱਜ ਹੈਗੀ ਆ ਜੀ 21 ਤਰੀਕ ਤੇ ਅੱਜ ਹੈਗੀ ਆ ਜੀ ਦੀਵਾਲੀ ਤੇ ਆਪਾਂ ਚੱਲੇ ਆਂ ਜੀ ਬਾਬੇ ਸ਼ਹੀਦਾਂ ਤੇ ਆਪਣੇ ਤੇ ਹਨਾ, ਬਾਕੀ ਹੋਰ ਭੂਆ ਸਤੀ ਤੇ ਬਾਬਾ ਮਾਨਸਾ ਰਾਮ ਦੇ ਤੇ ਕਟਾਣਾ ਸਾਹਿਬ ਮੱਥਾ ਟੇਕਣ ਚੱਲੇ ਆ। ਤੇ ਸਾਰੇ ਜਣੇ ਵਲੌਗ ਦੇ ਨਾਲ ਜੁੜੇ ਰਹੋ ਜੀ ਤੇ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਤੇ ਪਲੀਜ਼ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਬਾਕੀ ਆਉਣ ਵਾਲੇ ਵਲੌਗ ਬਹੁਤ ਹੀ ਜ਼ਿਆਦਾ ਵਧੀਆ ਵਧੀਆ ਹੋਣਗੇ ਤੇ ਬਹੁਤ ਹੀ ਘੈਂਟ ਘੈਂਟ ਹੋਣਗੇ ਤੁਹਾਡੇ ਸਾਰਿਆਂ ਦੇ ਵਾਸਤੇ। ਤੇ ਹਨਾ ਵੀਡੀਓ ਨੂੰ ਪਲੀਜ਼ ਇੰਜੋਏ ਕਰਿਆ ਕਰੋ ਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਉਸ ਤੋਂ ਬਾਅਦ ਵਿੱਚ ਜੀ ਹਨਾ ਅੱਜ ਹੈਗੀ 21 ਤਰੀਕ ਤੇ ਬਾਕੀ ਹੁਣ ਅੱਗੇ ਹੈਗਾ ਜੀ ਪੇਕੇ ਘਰੇ ਬਹੁਤ ਹੀ ਖਾਸ ਪ੍ਰੋਗਰਾਮ ਤੇ ਬਣੇ ਰਹੋ ਜੀ ਵਲੌਗ ਦੇ ਨਾਲ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਕੀ ਕੀ ਪ੍ਰੋਗਰਾਮ ਆ ਤੇ ਆਪਾਂ ਕੀ ਕੀ ਕਰਦੇ ਆ ਉੱਥੇ। ਤੇ ਵੈਸੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਹੈਗੀ ਆ ਜੀ ਆਪਣੇ ਮੈਰਿਜ ਪੇਕੇ ਘਰੇ, ਕਿਹਦੀ ਮੈਰਿਜ ਆ ਤੇ ਅੱਗੇ ਅੱਗੇ ਤੁਹਾਨੂੰ ਵਲੌਗਾਂ ਦੇ ਵਿੱਚ ਜ਼ਰੂਰ ਪਤਾ ਲੱਗ ਜਾਊਗਾ। ਤੇ ਤੁਸੀਂ ਸਾਰੇ ਜਾਣੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਹੁਣ ਚੱਲਦੇ ਆਂ ਜੀ ਤੇ ਜਾ ਕੇ ਗੁਰਦੁਆਰਾ ਸਾਹਿਬ ਟੇਕਦੇ ਆਪਾਂ ਮੱਥਾ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। ਬਸ ਕਰ ਦਿੰਦੇ
ਜਿੱਦਾਂ ਸੰਗਤਾਂ ਤਿਆਰ ਹੋ ਕੇ ਸੌਂ ਗਈਆਂ।
ਸੁੱਤੀ ਪਈ ਪਾ ਦੇ।
ਚਲੋ ਬਈ। Hello guys.
Gate ਭੇੜ ਦੇ, ਉਹ ਫੇਰ ਚੱਕ ਲਿਆ ਪੱਠੇ ਵੱਢਣੇ।
ਦਾਦੂ।
ਤੂੰ ਵੀ ਵਲੌਗ ਬਣਾਣਾ।
ਨਵੀ, happy Diwali, happy happy Diwali.
ਆਹੋ mummy, happy Diwali, happy Diwali.
ਇਹ ਉਹ ਦੇਖੀ ਹੈ ਵੀਡੀਓ ਜਿਹੜੀ ਮੈਂ ਕੱਲ ਸਟੇਟਸ ਪਾਇਆ ਸੀ?
ਕਿਹੜੀ? ਮੈਂ ਵੀ ਦੇਖੀ ਹੋਈ ਆ।
ਵਧਾਈਆਂ, ਦੀਵਾਲੀਆਂ ਦੀਆਂ ਵਧਾਈਆਂ ਜੀ।
ਦਵਾਈਆਂ ਜੀ, ਦੀਵਾਲੀ ਦੀ ਪਤਾ ਨਹੀਂ ਇਹਦੇ ਕਿਤੇ।
ਦਵਾਈ ਦਵਾਈਆਂ ਹੀ ਕਹਿ ਦੇਵਾਂ, ਮੈਂ ਵਧਾਈਆਂ ਤਾਂ ਕਹਿੰਦੇ ਨਹੀਂ ਹੈਗੇ।
ਦਵਾਈਆਂ ਦੀਆਂ ਵਧਾਈ, ਵਧਾਈਆਂ ਦੀ ਦਵਾਈਆਂ ਜੀ।
ਮੇਰਾ ਮੂੰਹ ਠੀਕ ਲੱਗਦਾ, ਦੱਬ ਕਾ ਦੱਬਾ ਜਾਣਾ ਨਾਲ ਕਾਲੀ ਕਾਲੀ ਚ ਤਿਆਰ ਹੋਈ।
ਨਹੀਂ ਨਹੀਂ।
ਵਧਾਈਆਂ ਦੀ ਦਵਾਈਆਂ ਜੀ।
ਮੇਰਾ ਪਰਸ ਕਿਹਨੇ ਚੱਕਣਾ? ਸਮਾਨ ਨਹੀਂ ਲੈਣਾ?
ਵਧਾਈਆਂ ਦੀਆਂ ਦਵਾਈਆਂ ਜੀ।
ਹਾਂ,
ਆ
ਨਾ ਨਾ, ਛੱਡਿਓ ਛੱਡਿਓ।
ਚਾਚੀ,
ਕੱਲ ਵੀ ਚੱਲ, ਤੂੰ ਗੇਟ ਖੋਲ।
ਵਧਾਈਆਂ, ਵਧਾਈਆਂ
ਗੇਟ ਖੋਲ, ਖਾਲੀ ਖੜਾ।
ਗੇਟ ਖੋਲੋ, ਗੇਟ।
ਪਾਇਆ ਪੁੱਤ, ਪਾਇਆ।
ਦੀਆਂ ਦਵਾਈਆਂ ਜੀ।
ਚੰਗਾ, ਗੇਟ ਖੋਲੋ। ਲਓ ਜੀ, ਚੱਲੇ ਆਪਾਂ।
ਵਧਾਈਆਂ ਦੀਆਂ ਦਵਾਈਆਂ।
ਆ ਕੀ ਹੋ ਰਿਹਾ? ਸਵੇਰੇ ਆਏ ਨੇ ਨਵੇਂ ਤਾਂ ਸਿੱਟੇ।
ਤਾਂ ਹੀ ਮੈਂ ਛਿੱਤਰ ਖਾਂਦਾ, ਤਾਂ ਹੀ ਖਾਂਦਾ ਫਿਰ, ਹੋਰ ਕਹਿੰਦਾ ਤਾਂ ਥੋੜੀ ਖਾਂਦਾ ਛਿੱਤਰ ਇਹ।
ਚਲੋ ਬੈਠੋ, ਚੱਲ ਵੀ ਬੈਠ, ਗੇਟ ਲਾ ਵੀ ਦਈ ਓਏ ਹੁਣ।
ਆ ਕੀ ਹੁੰਦੇ ਹੁਣ? ਲਾ ਵੀ ਦੇਈ ਹੁਣ, ਰੁਕ ਜਾ, ਬੈਠੀ ਨਾ ਹੁਣ। ਇਹ ਤਾਂ ਪਹਿਲਾਂ ਬੈਠਣਗੇ।
ਹੋਰ ਤਾਂ ਕਹਿ ਵੀ ਹੁਣ ਸਮਾਨ ਰੱਖੋ ਇੱਥੇ। ਹੈਲੋ, ਉੱਠੋ। ਆ ਹੁਣ ਨਾ ਕਰਦੀ ਹੁਣ।
ਤੇ
ਇੱਕ ਥਾਂ ਤੇ ਸਾਈਡ ਤੇ ਰੱਖ ਲਓ ਚੰਗਾ।
ਸਮਾਨ ਦੇ ਉੱਤੇ ਨਾ
ਲੋਟ ਹੋ ਕੇ, ਲੋਟ ਹੋ ਕੇ, ਲੋਟ ਹੋ ਕੇ, ਸਮਾਨ ਦੇ ਉੱਤੇ ਨਾ ਬਹਿ ਜਿਓ। ਚਲੋ ਜੀ, ਹੁਣ ਆਪਾਂ ਮੱਥਾ ਵਗੈਰਾ ਟੇਕ ਲਈਏ ਚੱਲ ਕੇ ਜਾ ਕੇ, ਤੇ ਫਿਰ ਨਾਲੇ ਦਰਸ਼ਨ ਕਰਦੇ ਆਂ ਤੇ ਨਾਲੇ ਆਪਾਂ ਤੁਹਾਨੂੰ ਵੀ ਕਰਾਉਂਦੇ ਆ। ਤੇ ਹੁਣ ਮਿਲਦੇ ਆਂ ਜੀ ਬਾਅਦ ਵਿੱਚ।
ਹਾਂ, ਰਾਤ ਕੱਲ ਦੀ ਚਲਾ ਕੇ ਰਾਤ ਨੂੰ
ਵੱਡੇ ਨੇ ਬਣਾਉਣਾ ਹੀ ਤੂੰ ਇੱਥੇ।
ਨਹੀਂ, ਫੂਕ ਨਹੀਂ ਮਾਰਨੀ ਪੁੱਤ, ਫੂਕ ਨਹੀਂ ਮਾਰਨੀ। ਬਾਕੀ ਪਾ ਦੇ ਸਮਾਨ ਦੇ।
ਕਿੰਨਾ ਕੁ ਕੁੜੀ ਸੀ ਖੜਦੀ ਖਿਡਾ ਲਈ।
ਇੱਕ ਇੱਕ ਰੱਖਣਾ।
ਹੁਣ ਜਾਂ ਕੰਜੂਸੀ ਪਾਣਾ ਲੈ ਕੇ ਆਉਣਾ ਹੁਣ ਇੱਥੇ।
ਕੀ ਲੈਣਾ?
ਨਾ ਨਾ, ਮੈਂ ਪੁੱਛਣਾ ਵੀ ਇੱਕ ਰੱਖਣਾ, ਦੋ ਦੋ ਰੱਖਣਾ।
ਦੋ ਦੋ ਰੱਖ ਦੋ। ਬਸ ਬਸ, ਖਾਣਾ ਨਹੀਂ, ਪਹਿਲਾਂ ਮੱਥਾ ਟੇਕਣਾ, ਭੋਗ ਭੋਗ ਪਹਿਲਾਂ ਮੱਥਾ ਟੇਕਣਾ। ਚਲੋ ਬਾਕੀ ਕਰੋ।
ਚੱਲ ਉੱਥੇ।
ਇੱਥੇ ਅੰਦਰ ਰੱਖ।
ਬਾਕੀ ਕਰੋ।
ਅਰਪਣ।
ਇੱਧਰ ਬਾਕੀ ਕਰੋ। ਹਾਂਜੀ।
ਅਸੀਂ ਸਪੈਸ਼ਲ ਲਿਆਂਦੇ ਆ ਜੀ। ਉਹ ਕਹਿੰਦੇ ਜੀ ਧੱਕਾ ਪੈਂਦਾ, ਮੈਂ ਕਿਹਾ 5 ਮਿੰਟ ਰੁਕੋ, ਬੰਦਾ ਆ ਰਿਹਾ ਜੀ। ਬੱਲ ਲੈਣ ਗਏ ਉਹ ਸੀਗੇ।
ਉਹ ਬੰਦਾ ਉਧਰ ਹੀ ਠੀਕ ਆ, ਲਵਾਈ ਜਾਂਦੇ ਉਹਨੂੰ ਘਰ ਦਬਕਾ।
ਉਹ ਵੀ ਠੀਕ ਆ, ਤੁਹਾਡੇ ਨਾਲ ਤਾਂ ਠੀਕ ਆ ਬੰਦਾ।
ਕਰਨ ਦਾ ਬੰਦਾ
ਲੱਡੂਆਂ ਚ ਫਸਾ ਦੋ।
ਕੋਈ ਗੱਲ ਨਹੀਂ।
ਆਹ 500 ਵਾਲਾ ਕੋਕਣਾ ਇਹ ਵਿਚਾਰਾ ਦੋਸਤਾਂ ਨਾਲ, ਇਹ ਕਹਿੰਦਾ ਹੁਣ ਇੱਧਰ ਹੀ ਪਾਉਣਾ ਆਪਾਂ। ਹਾਂਜੀ, ਸੁਣਿਆ ਕੀ ਕਹਿੰਦਾ? ਇੱਕ ਅਮਰੀਕਾ ਵਾਲਾ ਮੈਨੂੰ ਬੜਕਾ ਲੱਗਿਆ ਸੀ ਮਨ ਦੋ ਪੈਗ ਲਾ ਕੇ।
ਭੇਡਾਂ ਆ ਗਈਆਂ, ਭੇਡਾਂ ਭੇਡਾਂ।
ਵੱਡਾ ਬੰਦਾ ਨਹੀਂ, ਵੱਡਾ ਵੱਡਾ ਗਧਾ ਵੀ ਵੱਡਾ ਗਧਾ ਹੁੰਦਾ ਸਮਾਨ ਸਮਾਨ ਚੱਕ ਲੈਂਦਾ ਉਹ ਮੇਮਣੇ
ਹਾਂ, ਕੀ ਆ ਗਈਆਂ ਭੇਡਾਂ? ਆ ਗਈਆਂ ਉਹਦੇ। ਆ ਗਈ, ਆ ਗਈਆਂ, ਆ ਗਈਆਂ ਭੇਡਾਂ,
ਬੈਟਰੀ ਵਾਲੀ।
ਮੇਮਣੇ ਵੀ ਧਰੇ ਹੋਏ।
ਆ ਗਈਆਂ ਭੇਡਾਂ। ਆਪਾਂ ਕਿੱਥੇ ਆ ਗਈਆਂ ਭੇਡਾਂ?
ਇਹ ਬੈਟਰੀਆਂ ਤਾਂ ਖਾਸੀਆਂ ਮਹਿੰਗੀਆਂ ਮਿਲਦੀਆਂ ਹੋਣਗੀਆਂ, ਹਨਾ ਭਾਜੀ?
ਬੈਟਰੀਆਂ ਕਿਲੋਮੀਟਰ ਬਹੁਤ ਨੇ ਹਲੇ।
ਰੱਬ ਕੀ ਆ?
2 ਲੱਖ ਕਿਲੋਮੀਟਰ।
10ਵੀਂ ਲੰਗਰ ਲੱਗਿਆ ਹੁੰਦਾ ਵੈਸੇ, ਹੁਣ ਨਹੀਂ ਹੈਗਾ, ਭੀੜ ਖਾਸੀ ਉਹਦੇ।
ਮੈਂ ਤਾਂ ਫੋਨ ਅੱਜ ਵੀ ਬਾਲਦੀ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਲੈਣ ਲੱਗ ਗਿਆ ਆਪਣੇ।
ਮੈਂ ਵੀਡੀਓ ਬਣਾਉਣ ਲੱਗੀ। ਬੈਠੇ
ਇਹ ਵੀ ਕਰਿਆ
ਭਰਿਆ।
ਉਹ ਹੁਣ ਬੇਟੀ ਉੱਤੇ ਗਈ ਸੀ।
ਲੈ ਬੂਆ ਫੜ ਲਫਾਫਾ।
ਹਾਂ, ਰੌਲਾ ਲੈ ਕੇ ਆਉਣਾ
ਆ ਫੜਾ ਦੇ।
ਹਾਂ, ਆਨੰਦ ਦੇ। ਮੈਂ ਕਿਹਾ ਚਲੋ ਉਹਨਾਂ ਤੇ ਆਤਮਾ ਰਾਮ ਦੇ ਦੇਖ ਤਾਂ ਹੁਣ ਹਾਲ ਤਾਂ ਹੋਏ ਆ ਇੱਥੇ ਜਾ ਰਹੇ ਆ, ਇੱਕੋ ਨਿਬੜ ਜਾਂਦਾ ਕੰਮ ਫਿਰ ਸਾਰੇ ਫਿਰ
ਕभी ਆ ਗਈ ਕਰਤਾ।
ਫਿਰ ਵੀ ਟਾਈਮ ਨਾਲ ਗਏ, ਉਹ ਟਾਈਮ ਲੱਗਦਾ ਜਮਾ ਜਮਾ ਆ ਮਗਰ ਆਪਾਂ ਤਾਂ ਬਹੁਤ ਟਾਈਮ
ਵੀਰੇ ਤੱਕ ਲਾ ਏ
ਅਰਪਣ।
ਕਿੱਧਰ ਭੱਜ ਗਈ ਉਹ? ਜਾਈ ਉਹਨੇ ਉਹ ਮੋਤੀਆਂ ਭਜਾ ਦੇਣੀ ਫੂਕਾ ਮਾਰ ਮਾਰ ਕੇ।
ਅਰੇ ਇਕੱਲੇ ਬੰਦੇ ਨੂੰ ਦੇਖਣਾ ਔਖਾ।
ਨਾ ਨਾ।
ਪਤਾ ਦਾ
ਹੂੰ ਨਾਲ ਦੀ ਹੈ। ਹਾਂਜੀ, ਹਾਂ, ਸਹੀ ਗੱਲ ਹੈ।
ਕੁੱਟ ਪਾਉ। ਬਾਬਾ ਜੀ ਕੁੱਟਣਗੇ, ਬਾਬਾ ਜੀ ਕੁੱਟਣਗੇ।
ਛੱਡ ਦੇ ਲੈ ਵੀ, ਛੱਡ ਦੇ, ਛੱਡ ਦੇ। ਆਈ ਆਈ ਮਾਰ ਲਿਆ, ਉਹਦੇ ਮਾਰ ਲਿਆ, ਉਹਦੇ ਮਾਰ ਲਿਆ, ਉਹ ਮਾਰ ਖਾ ਛੱਡਦਾ ਉਹਦੇ।
ਉਹ ਐ ਮੱਥਾ ਟੇਕਣ ਨਹੀਂ ਲੱਗਦਾ ਜਿਹੜਾ ਗੁਰੂ ਨਾਨਕ ਦਾ ਪੱਲਾ ਬੜਾ ਕੱਢ ਕੇ ਜਾਂਦਾ ਅਸੀਂ ਘਰੋਂ ਬਣਾ ਕੇ ਲਿਆਂਦੇ ਆ ਤੁਹਾਨੂੰ ਸਾਰੇ।
ਹੋ ਗਿਆ।
ਹੋ ਗਿਆ।
ਅੱਜ ਚਲਿਏ।
ਲੋ ਜੀ, ਉਹ ਮੱਥਾ ਟੇਕ ਲਿਆ ਜੀ, ਪਰ ਭੀੜ ਬਹੁਤ ਜ਼ਿਆਦਾ ਹੈ ਹਜੇ ਵੀ। ਆਪਾਂ ਟੇਕਣਾ ਹੈ ਜੀ ਇੱਧਰ। ਆ ਕੀ ਹੁੰਦਾ?
ਕਿਆ
ਉਹ ਦੇਖ ਭੇਡਾਂ ਫੇਰ ਆ ਗਈਆਂ।
ਤੈਂ ਕੀ ਕਰਾਉਣਾ? ਤਾਂ ਸਾਰਾ ਸਮਾਨ ਤਾਂ ਹੈਗਾ।
ਬੰਦਾ ਬੰਦਾ ਬੰਦਾ।
ਭੇਡਾਂ ਭੇਡਾਂ ਆ ਗਈਆਂ, ਭੇਡਾਂ ਭੇਡਾਂ।